ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਤੁਸੀਂ ਇਸ ਤੋਂ ਪਹਿਲਾਂ ਦੇਖੀ ਜੀ ਅਸੀਂ ਸ਼ਾਪਿੰਗ ਕੀਤੀ ਹੈ, ਸ਼ਾਪਿੰਗ ਕੀਤੀ ਹੈ ਜੀ, ਕੁਝ ਗਿਫਟਸ ਵਗੈਰਾ ਲਿੱਤੇ ਆ ਵੀ ਬ੍ਰਦਰਸ ਡੇ ਮਨਾਇਆ ਹੈ ਨਾ, ਮਨਾਉਣਾ ਸੌਰੀ। ਤੇ ਉਹ ਅੱਜ ਦੇ ਦਿਨ ਦੀ ਉਹ ਸ਼ੂਟ ਆ। ਹੁਣ ਆ ਸ਼ਾਮ ਦਾ ਵੇਲਾ ਹੋ ਗਿਆ, ਉਸ ਵੇਲੇ ਦੁਪਹਿਰ ਦਾ ਵੇਲਾ ਸੀਗਾ। ਤੇ ਹੁਣ ਕਿਆ ਚੱਕਰ ਹੋਇਆ ਬਾਈ, ਕਰਨ ਨੂੰ ਤਾਂ ਮੈਂ ਬੁਲਾ ਲਿਆ ਸੀਗਾ, ਠੀਕ ਹੈ। ਫਿਰ ਇੱਥੇ ਜੱਗੀ ਭਾਜੀ ਦੀ ਵੀ ਲੋੜ ਸੀਗੀ, ਇਸ ਕਰਕੇ ਨਹੀਂ ਤਾਂ ਮਾਲਾ ਚੱਲ ਜਾਣਾ ਸੀਗਾ। ਤੇ ਹੁਣ ਜੱਗੀ ਭਾਜੀ ਵੀ ਸੋਚ ਰਹੇ ਆ ਵੀ ਮੈਨੂੰ ਕਿਆ ਕੰਮ ਕਰਨ ਨੂੰ ਬੁਲਾ ਲਿਆ ਇਹਨਾਂ ਨੇ। ਤੇ ਸਰਦਾਰ ਜੀ ਵੀ ਸੋਚੀ ਪਏ ਵੇ ਆ, ਕਹੀ ਜਾਂਦੇ ਚਾਚੇ ਨੂੰ, ਚਾਚੇ ਕਿਆ ਗੱਲ ਹੋ ਗਈ ਅੱਜ ਗੇੜਾ ਮਾਰਿਆ, ਚਾਚੇ ਕਿਆ ਗੱਲ ਹੋ ਗਈ? ਚਾਚਾ ਕਹੀ ਜਾਂਦਾ ਉਈਓ ਆਇਆ ਯਾਰ, ਉਈਓ ਆਇਆ। ਚਾਚਾ ਚੱਲ ਹੁਣ ਤਾਂ ਤੂੰ ਆ ਗਿਆ, ਕੋਈ ਗੱਲ ਨਹੀਂ, ਪਰ ਮੈਨੂੰ ਲੱਗੀ ਜਾਂਦਾ ਕੋਈ ਗੱਲ ਹੋਈ ਆ। ਤੇ ਇਸ ਕਰਕੇ ਹੁਣ ਮੈਂ ਉਹਨਾਂ ਨੂੰ ਕਹਿ ਦਿੱਤਾ ਤਾਂ ਵੀ ਰਵਿੰਦਰ ਤੇ ਭਾਜੀ ਨੂੰ ਦੱਸਣਾ ਨਹੀਂ, ਜਦ ਇਹਨਾਂ ਦੇ ਮੂਹਰੇ ਕੇਕ ਆਊਗਾ ਇਹਨਾਂ ਨੂੰ ਫੇਰ ਹੀ ਪਤਾ ਲੱਗਣਾ ਚਾਹੀਦਾ ਵੀ ਅੱਜ ਕੀ ਆ, ਠੀਕ ਹੈ। ਇੱਧਰ ਤੁਸੀਂ ਵੀ ਬੁਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਦੀਦੀ ਇਹ ਲਈ ਸਰਪ੍ਰਾਈਜ਼ ਹੈ ਜੀ, ਠੀਕ ਹੈ।
ਇਹਨਾਂ ਲਈ ਸਰਪ੍ਰਾਈਜ਼ ਆ।
ਤੇ ਭਾਜੀ ਕਿੱਥੇ?
ਅੰਦਰ ਤਿਆਰ ਹੁੰਦੇ ਪਏ।
ਭਾਜੀ, ਭਾਈ ਭਾਜੀ ਨੂੰ ਕਹਿਤਾ ਵੀ ਮਾੜੀ ਜਿਹੀ ਟੌਰ ਸ਼ੌਰ ਕੱਢ ਲਓ, ਮੈਂ ਆਪਣੀ ਦਸਤਾਰ ਸਜਾ ਲਓ ਤੁਸੀਂ। ਸਰਦਾਰ ਜੀ ਦੇ ਕੱਦੀ ਸਜਾਈ ਫਿਰਦੇ, ਮੈਨੂੰ ਅੱਜ ਬਹੁਤ ਬੇਬਸ ਜਿਹਾ ਲੱਗ ਰਿਹਾ ਰਵਿੰਦਰ। ਮੇਰਾ ਨੂਰੂ ਵੀ ਆ ਗਿਆ। ਆਜਾ ਆਜਾ ਆਜਾ, ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ, ਇੱਧਰ ਬੁਲਾ ਸਤਿ ਸ਼੍ਰੀ ਅਕਾਲ। ਏ ਨੂਰ ਆਜਾ, ਸਤਿ ਸ਼੍ਰੀ ਅਕਾਲ ਬੁਲਾ ਦੇ ਪਲੀਜ਼। ਦੇਖੀ ਤੇ ਖੇਲੀ ਪਈ ਹੈ। ਚਲ ਕੋਈ ਗੱਲ ਨਹੀਂ, ਫਿਰ ਉਹ ਆਏ ਕਰਦੇ ਆ, ਆਪਾਂ ਚੱਲੀਏ ਜਾਂ ਅੰਦਰ। ਭਾਜੀ ਨੇ ਵੀ ਦਸਤਾਰ ਸਜਾ ਲਈ ਹੋਣੀ ਆ।
ਆਪਾਂ ਅੰਦਰ ਜਾ ਕੇ ਤਿਆਰੀ ਕਰੀਏ, ਇਹਨਾਂ ਨੂੰ ਦਈਏ ਸਰਪ੍ਰਾਈਜ਼।
ਸਰਪ੍ਰਾਈਜ਼। ਚਲੋ ਜੀ ਫਿਰ ਹੁਣ ਆਪਾਂ ਅੰਦਰ ਜਾ ਕੇ ਮਿਲਦੇ, ਬਾਰੀ ਬਾਰੀ ਸਭ ਨੂੰ ਮਿਲਾਉਂਦੇ ਤੁਹਾਡੇ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਵਾਹਿਗੁਰੂ ਤੁਹਾਨੂੰ ਰੱਖੇ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਚ। ਜੈਸਮੀਨ ਕੋਲ ਆਇਆ ਹੋਇਆ ਜੀ, ਜੈਸਮੀਨ ਨੇ ਸਰਪ੍ਰਾਈਜ਼ ਰੱਖਿਆ ਹੋਇਆ। ਇੱਧਰ ਰਵਿੰਦਰ ਔਰ ਬੰਟੀ ਦੇ ਦੋਹਾਂ ਤੇ ਸਰਪ੍ਰਾਈਜ਼ ਇਹ ਹੈ ਵੀ ਅੱਜ ਹੈਗਾ ਬ੍ਰਦਰ ਡੇ, ਕਰਨ ਵੀ ਤਾਂ ਹੀ ਪੱਗ ਬੰਨ੍ਹ ਕੇ ਆਇਆ, ਜੈਸਮੀਨ ਦਾ ਬ੍ਰਦਰ। ਜੈਸਮੀਨ ਨੇ ਇਹ ਤੇ ਵੀ ਸਰਪ੍ਰਾਈਜ਼ ਰੱਖਿਆ ਹੋਇਆ, ਪਰ ਉਹ ਕੇਕ ਲਿਆਉਣ ਦੇ ਚੱਕਰਾਂ 'ਚ ਇਹਨੇ ਮੇਰੇ ਤੇ ਭਾਲ ਜੀ ਕਢਵਾ ਲਈ ਵੀ ਤੁਸੀਂ ਕਾਹਤੇ ਲੈ ਕੇ ਚੱਲੇ ਆ ਕੇਕ ਜੈਸਮੀਨ ਕੋਲ।
ਆ ਵੀ ਕਹਿੰਦਾ ਬ੍ਰਦਰ ਆ ਭਾਈ, ਆ ਵੀ ਬ੍ਰਦਰ। ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਦੇ।
ਇੱਧਰ ਬੁਲਾ ਦੇ ਪੁੱਤ, ਤੂੰ ਵੀ ਸਤਿ ਸ਼੍ਰੀ ਅਕਾਲ।
ਬੋਲ ਤਾਂ ਦੇ।
ਨਹੀਂ।
ਕਰਨ ਤੂੰ ਵੀ ਬੁਲਾ ਦੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਹੁਣ ਗਰਮੀ ਹੈਗੀ ਜੀ ਬਹੁਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੱਲ ਇੱਕ ਗੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਦੀ ਪਈ ਲੰਬੀ ਉਮਰ ਹੋਵੇ।
ਹਾਂ।
ਹੁਣ ਚਾਚੇ ਕੁਛ
ਆਪਸੀ ਪਿਆਰ, ਲੰਬੀ ਉਮਰ ਤਾਂ ਚਲੋ ਜਿਹੜੀ ਪ੍ਰਮਾਤਮਾ ਨੇ ਦਿੱਤੀ ਹੋਈ ਦਿੱਤੀ ਹੋਈ ਆ, ਪਰ ਜਿਹੜਾ ਭਰਾਵਾਂ ਦਾ ਆਪਸੀ ਪਿਆਰ ਹੈ ਨਾ, ਉਹ ਸਭ ਤੋਂ ਬੜੀ ਗੱਲ ਆ ਵੀ ਉਹ ਆਪਸੀ ਪਿਆਰ ਹੋਣਾ ਚਾਹੀਦਾ, ਅੰਡਰਸਟੈਂਡਿੰਗ ਹੋਣੀ ਚਾਹੀਦੀ ਆ ਦੁੱਖ ਸੁੱਖ ਦੀ ਸਾਰੇ ਕਾਸੇ ਦੀ, ਜਿਵੇਂ ਇਹਨਾਂ ਦੀ ਹੈ, ਜਿਵੇਂ ਮੈਂ ਵਾਹਿਗੁਰੂ ਦੀ ਕਿਰਪਾ ਨਾਲ ਸਾਡੇ ਪਰਿਵਾਰ 'ਚ ਹੈ, ਤੁਸੀਂ ਸਾਰੇ ਦੇਖ ਲਈ ਆ। ਪਰ ਇੱਕ ਗੱਲ ਹੈਗੀ ਆ, ਪਰ ਅੰਡਰਸਟੈਂਡਿੰਗ ਹੁਣ ਆਏ ਹੋਗੀ ਵੀ ਇਹਨਾਂ ਦਾ ਵਿਚਾਰਾਂ ਦਾ ਹੋਇਆ ਵਾ ਮੱਝਾਂ ਦਾ ਟਾਈਮ ਆ, ਹੈਂ, ਉੱਧਰ ਵੀ ਦਿਮਾਗ ਘੁੰਮੀ ਜਾਂਦਾ, ਇੱਧਰ ਵੀ ਘੁੰਮੀ ਜਾਂਦਾ, ਵੀ ਆ ਜੈਸਮੀਨ ਨੇ ਜਿਹੜੇ ਸਰਪ੍ਰਾਈਜ਼ ਪਾਰਟੀ ਰੱਖੀ ਵੀ ਆ, ਵੀ ਉਹ ਫਿਰ ਉਹਨੇ ਲੇਟ ਉੱਧਰ ਹੋ ਜਾਂਦਾ।
ਮੇਰਾ ਤਾਂ ਹੋਰ ਪਾਸੇ ਨੂੰ ਵੀ ਘੁੰਮੀ ਗਿਆ, ਮੈਂ ਇਹਨੂੰ ਕੱਦਾ ਪੁੱਛੀ ਜਾਂਦਾ, ਮੈਂ ਕਿਹਾ ਕਾਹਦੇ ਬੁਲਾਏ ਚਾਚੇ, ਕਾਹਦੇ ਬੁਲਾਏ ਚਾਚੇ?
ਉਹ ਫਿਰ ਇਹ ਕਹਿੰਦੀ ਤੀ ਵੀ ਹਾਂ ਚੱਲ ਕੋਈ ਨੂੰ ਪ੍ਰਾਹੁਣੇ ਦਾ
ਇਹ ਕਹੀ ਜਾਵੇ ਕੋਈ ਨਹੀਂ ਦੱਸਦੀ।
ਲੈ ਪ੍ਰਾਹੁਣੇ ਦਾ ਇੰਜਣ ਕਰਦੇ ਉੱਥੇ
ਬੜਾ ਵੀਰ ਹੈਗਾ ਉੱਧਰ ਕਰਨ ਨੂੰ।
ਨਹੀਂ ਜਿਆਦਾ ਹੁਣ
ਪਤਾ ਨਹੀਂ ਕਿਆ ਤੇ ਕਿੱਧਰ ਰੱਖੇ।
ਨਹੀਂ, ਉਹ ਟੈਨਸ਼ਨ ਚ ਤਾਂ
ਵੀ ਕਿਤੇ ਇਹ ਗੱਲ ਨਾ ਹੋਵੇ, ਉਹ ਮੇਰਾ ਬੜਾ ਵੀਰ ਹੈਗਾ ਜੱਟ।
ਜਦ ਕੋਈ ਬੰਦਾ ਗਲਤੀ ਕਰਦਾ ਹੁੰਦਾ ਨਾ, ਇੰਜਣ ਉਹਦਾ ਕਰਨਾ ਪੈਂਦਾ, ਠੀਕ ਹੈ ਨਾ?
ਹਾਂ, ਬਿਲਕੁਲ
ਕਈ ਵਾਰ ਨਾ ਰਵਿੰਦਰ ਦੀ ਸਿਰਫ ਇੱਕ ਗਲਤੀ
ਹੁਣ ਮੇਰੀ ਗੱਲ ਇੱਥੇ ਹੁਣ ਦੇਖੋ, ਮੇਰੀ ਗੱਲ ਸੁਣ, 40 45 ਡੰਗਰ ਰੱਖੀ ਬੈਠੇ ਆ ਇਹ, ਗਲਤੀ ਦੀ ਸਾਲੀ ਗੁੰਜਾਇਸ਼ ਹੀ ਨਹੀਂ ਕੋਈ,
ਹਾਂਜੀ ਹਾਂ।
ਕਈ ਵਾਰ ਹੋ ਜਾਂਦੀ ਹੈ।
ਗੁੰਜਾਇਸ਼ ਨਹੀਂ ਹੈਗੀ। ਫਿਰ 30 35 ਕਿੱਲਿਆਂ ਦੀ ਖੇਤੀ ਵੀ ਹੈ।
ਨਹੀਂ ਨਹੀਂ,
ਹਾਂ,
ਹੈਂ, ਬੰਦੇ ਨੂੰ ਉਹੀ ਟੈਨਸ਼ਨ ਹੀ ਘਮਾਈ ਫਿਰੀ ਜਾਂਦੀ ਉਹ ਯਾਰ, ਉੱਧਰ ਪਾਣੀ ਲਾਉਣਾ, ਉੱਧਰ ਨੱਕਾ, ਉਹ ਭੈਂਸ ਨੇ ਗੋਹਾ ਕਰਤਾ, ਉਹ ਗੈਸ ਹੋਣੇ ਵਾਲੀ ਆ, ਉਹ ਦੁੱਧ ਹੋ ਗਿਆ, ਉਹ ਯਾਰ ਹੋ ਗਿਆ, ਉਹ ਗਰਮੀ ਬਹੁਤ ਆ।
ਮੈਂ ਹੱਸਨੇ ਗੋਆ
ਆ ਵੀ ਵਧਾਈਆਂ ਬੋਲੀ ਲੈ ਜਿਓ ਅੱਜ।
ਅੱਛਾ,
ਗਲਤੀ ਤਾਂ ਗਲਤੀ ਸਾਲੀ ਗਲਤੀ ਨਾਲ ਵੀ ਨਹੀਂ ਹੁੰਦੀ।
ਨਹੀਂ, ਵੈਸੇ ਗਰਮੀ ਚ ਬਹੁਤ
ਲੈ ਹੁੰਦੀ ਆ, ਹੁੰਦੀ ਆ।
ਫਿਰ ਖੁਰਚਣ ਦਾ ਫੇਰ ਨਹੀਂ,
ਦੱਸਾਂ ਕਿਹੜੀ ਗਲਤੀ ਹੁੰਦੀ ਆ? ਅੱਜ ਤੇ 6 ਮਹੀਨੇ ਜਾਂ 5 ਮਹੀਨੇ ਪਹਿਲਾਂ ਕੋਈ ਗੱਲ ਹੋਈ ਹੋਵੇ, ਹਲੇ ਤੱਕ ਫੜ ਕੇ ਬੈਠਦੇ ਆ ਅਸੀਂ ਉਹ ਗਲਤੀ।
ਉਹ ਚੱਲ ਕਹਿਣਾ ਵੀ ਪੈਂਦਾ ਹੁੰਦਾ, ਇੰਨੀ ਕੀ ਗੱਲ ਕਿਸੇ ਨਾਲ ਟੋਕਾ ਟਕਾਈ ਕਰਨੀ ਪੈਂਦੀ ਹੁੰਦੀ ਆ।
ਕਰਨੀ ਪੈਂਦੀ ਹੈ ਜੀ।
ਜੇ ਬੰਦੇ ਨੂੰ ਗਲਤੀ ਰਿਮਾਈਂਡ ਕਰਾਈ ਜਾਵੇ ਨਾ, ਇੱਕ ਮਿੰਟ ਇੱਕ ਮਿੰਟ, ਓਹੋ, ਮੇਰੀ ਗੱਲ ਪੂਰੀ ਹੋ ਲੈਣ ਦਿਓ।
ਹੈ ਨਾ ਜੀ, ਹੈ ਨਾ, ਕਰਨੀ ਪੈਂਦੀ। ਚਾਚੇ ਸੁਣ ਲਿਓ ਗੱਲਾਂ। ਹਾਂ ਹਾਂਜੀ ਬੋਲੋ। ਹਾਂਜੀ ਹਾਂਜੀ।
ਮੈਂ ਜਿਹੜੀ ਗੱਲ ਕਰਾਂ, ਜੇ ਬੰਦੇ ਨੂੰ ਰਿਮਾਈਂਡ ਕਰਾਵਾਂਗੇ ਤਾਂ ਮੁੜ ਕੇ ਲਾਈਫ 'ਚ ਗਲਤੀ ਨਹੀਂ ਹੋਊਗੀ,
ਹਾਂ
ਹਾਂ
ਚਾਹੇ 6 ਮਹੀਨੇ ਬਾਅਦ ਕਰਾ ਲਓ, ਚਾਹੇ 8 ਮਹੀਨੇ ਬਾਅਦ ਕਰਾ ਲਓ, ਫਿਰ ਬੰਦੇ ਦਾ ਦਿਮਾਗ 'ਚ ਰਹਿੰਦੀ ਵੀ ਯਾਰ ਮੈਂ ਉੱਥੇ ਗਲਤੀ ਕਰੀ ਸੀ, ਵੀ ਨਹੀਂ ਮੈਂ ਸਬਕ ਲੈਣਾ ਉਹ ਚੀਜ਼ ਤੇ।
ਆਹ ਰੋਜ਼ ਦੀ ਰੋਜ਼।
ਹਾਂ,
ਹਾਂ, ਸਮਝ ਗਏ ਹੁਣ?
ਹਾਂ,
ਹਾਂ, ਤੁਸੀਂ ਨੋਟ ਕਰ ਲਈ ਗੱਲ।
ਗੱਲ ਤਾਂ ਤੇਰੀ।
ਤੁਸੀਂ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਗਿਣਾਈ ਜਾਂਦੀ ਆ, ਗਿਣਾਈ ਜਾਂਦੀ ਆ।
ਵੈਸੇ ਗੱਲ ਇਹ ਨੋਟ ਤਾਂ ਕਰਨੀ ਚਾਹੀਦੀ ਹੈ ਗੱਲ।
ਨਹੀਂ, ਸਭ ਟੁੱਕਦੀ ਆ ਇਹ ਗੱਲ। ਠੀਕ ਆ ਗੱਲ, ਮਾੜੀ ਗੱਲ ਨਹੀਂ ਹੈਗੀ।
ਹਾਂ, ਮੈਂ ਵੀ ਕਹਿੰਦੀ ਹਾਂ ਸਾਰਿਆਂ ਨੂੰ ਟੁੱਕਣੀ ਚਾਹੀਦੀ ਹੈ।
ਤੂੰ ਕਰੀ, ਮੈਂ ਮੇਰੀ ਜਿੱਥੇ ਗਲਤੀ ਹੋਊਗੀ ਤੂੰ ਮੈਨੂੰ ਰਿਮਾਈਂਡ ਕਰਾ ਦੇ ਵੀ ਇੱਥੇ ਤੁਹਾਡੀ ਗਲਤੀ ਹੈ।
ਹੋ ਗਿਆ।
ਮਾੜੇ ਜਿਹੇ ਸ਼ੁਭੂ ਨੂੰ ਸਤਿ ਸ੍ਰੀ ਅਕਾਲ ਦੁਬਾਰਾ ਤੋਂ ਬੁਲਾ। ਚੱਲ ਹੁਣ ਬੋਲ, ਛੇਤੀ ਬੋਲ।
ਚੁੱਪ ਪੁੱਤ, ਚੁੱਪ ਚੁੱਪ।
ਅੱਛੀ ਕਾਲ।
ਕਹਿੰਦੀ ਛਾਛ ਸ੍ਰੀ ਅਕਾਲ ਸਾਰਿਆਂ ਨੂੰ।
ਲਿਆ ਫਿਰ ਕੋ ਕੇਕ ਕੋ ਲਿਆਓ, ਕੁਛ ਲਿਆਓ ਕੱਟੋ।
ਹਾਂ, ਇਹਨੂੰ ਕੀ ਹੋਇਆ?
ਇਹ ਪਾਣੀ ਮੰਗਦੀ ਨੂਰ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਪੁੱਤ।
ਆਏ ਦੇਖ।
ਚੁੱਪ।
ਮਨ ਕੀ ਰਹਿੰਦਾ?
ਤੂੰ ਪਹਿਲਾਂ ਸੱਚੀ ਕਰ।
ਚਾਚੀ ਕਾਲ ਬਾਦੇ ਬਾਦੇ, ਚਾਚੀ ਕਾਲ।
ਹੋ ਲੈ ਗੱਲਾਂ ਕਰਦਾ ਇਹ ਤਾਂ।
ਹਾਂ,
ਹੁਣ ਤਾਂ ਕਾਗੀ ਆਇਆ ਨਾ ਪੂਰੀਆਂ ਮਾਰਦਾ।
ਹੁਣ ਤਾਂ ਪਛਾਣ ਇੰਨੀ ਹੋ ਗਈ ਇਹਨੂੰ, ਕੋਈ ਕੋਲ ਨੂੰ ਲੰਘ ਜਾਵੇ ਜਦ ਤੱਕ ਦਿਖਣ ਦੇ ਉਹਨੇ
ਹਾਂ,
ਮਾਮਾ ਪੀਣਾ, ਮਾਮਾ ਮਾਮਾ ਪੀਣਾ ਹੈ।
ਨਹੀਂ ਨਾ ਹੁੰਦਾ ਜਦ ਤੱਕ। ਇਹਨੂੰ ਮੰਮ ਬੁਲਾ ਕੇ ਲਿਆਓ ਭਾਈ,
ਇੱਕ ਊਂ ਗਰਮੀ ਬਹੁਤ ਆ, ਜਵਾਕਾਂ ਦਾ ਧਿਆਨ ਰੱਖੋ,
ਇਹਨੇ ਗਲਾਸ ਆਪ ਲੈਣਾ, ਦੋ ਕੀ ਘੁੱਟ ਦਿਓ ਇਹਨੂੰ।
ਗਰਮੀ ਬਹੁਤ।
ਜਵਾਕਾਂ ਦਾ ਧਿਆਨ ਰੱਖੋ, ਗਰਮੀ ਬਹੁਤ ਆ।
ਆ ਸ਼ੁਭ ਨੂੰ ਦੇਖ ਲਓ,
ਇਹ ਕਹਿੰਦੀ ਮੇਰਾ ਹੈਪੀ ਬਰਥਡੇ ਮਨਾ ਦੋ।
ਆ ਗਿਆ ਤੇਰਾ ਹੈਪੀ ਬਰਥਡੇ, ਤੇਰੇ ਬ੍ਰਦਰ ਦੇ ਦਾ ਹੈਪੀ ਬਰਥਡੇ।
ਇਹਨੂੰ ਆਪਣੇ ਵੱਲੋਂ ਘੜੀਸੋ ਘੜੀਸੋ।
ਆ ਲੋ ਚੁੱਕੋ।
ਮਾਸੀ ਸ਼ੁਭ ਕਰਨ,
ਗਿਫਟ ਲੈਣਾ ਮੈਂ।
ਚਲ।
ਤੂੰ ਵੀ ਜੀਜੂ ਕੋਲ ਬਹਿ ਜਾ।
ਮੈਂ ਗਿਫਟ ਸ਼ੁਭੂ ਦੇ।
ਆਹੋ, ਤੂੰ ਵੀ ਜੀਜੂ ਕੋਲ ਬੈਠੋ, ਚਲੋ।
ਹਾਂ, ਗਿਫਟ ਕੋਈ ਗੱਲ ਨਹੀਂ। ਰੀਤ, ਵੀਰੇ ਨੂੰ ਗਿਫਟ ਵੀ ਦੇਣਾ ਕੋਈ। ਮੈਂ ਯਾਸਮੀਨ ਨੂੰ ਕਿਹਾ ਤਾਂ ਲਿਆਈ ਹੋਣੀ ਚਾਚੀ।
ਉਹ ਕਹਿੰਦੀ ਉਹ ਆਏ ਕਰਕੇ ਕਹਿੰਦੀ
ਭੁੱਲ ਗਈ, ਭੁੱਲ ਗਈ ਉਹ ਕਿਆ ਕਰ। ਚੱਲ ਕੋਈ ਨੀ ਪੁੱਤ, ਗਿਫਟ ਆ
ਉਹ ਨਹੀਂ ਕੋਈ ਨਾ
ਕੋਈ ਨਾ, ਸ਼ਗਨ ਦੇਣਾ ਇੱਕ ਇੱਕ ਰੁਪਈਆ।
ਗਿਫਟ ਮਿਲਿਆ ਰਿਹਾ।
ਰੀਤ, ਵਾਅਦਾ ਕਰ ਲਈ ਉਹਦੇ ਨਾਲ, ਪ੍ਰੋਮਿਸ ਕਰ ਲਈ ਕਿ ਵੀਰੇ ਮੈਂ ਤੇਰੇ ਨਾਲ ਆ ਸਾਰੀ ਜ਼ਿੰਦਗੀ।
Happy birthday dear.
ਹਾਂ, ਫਿਰ ਆਈ ਹੁੰਦਾ ਭਾਈ ਭੈਣ ਦਾ ਸਾਥ ਕੁੜੇ।
ਬਰੋ
ਬਰੋੜੇ ਪੁੱਤ ਬਰਬੇਟ।
ਸ਼ਾਪਿੰਗ ਕਰਤਾ ਬਰੋ।
ਉਹ ਤੇ ਅਲੱਗ ਗੱਲ ਆ, ਗਿਫਟ ਦੀ ਐਕਸਾਈਟਮੈਂਟ ਦੀ ਹੋਰ ਗੱਲ ਆ।
ਅੱਛਾ ਕੋਈ ਗੱਲ ਨਹੀਂ, ਤਾਂ ਜਾਂਦੇ ਜਾਂਦੇ ਲੜ
Daddy.
ਮਾਸੀ ਪੋਚੇ ਪਾਉਂਦੀ ਉਹ ਗਿਫਟ ਤੇ।
ਬਾਅਦ ਚ
ਕੋਈ ਨਾ।
ਨਹੀਂ ਐ ਜੀ, ਜੇ ਭੈਣ ਨਾਲ ਭਾਈ ਕਹਦੇ ਵੀ ਹਾਂ ਮੈਂ ਸਾਰੀ ਜ਼ਿੰਦਗੀ ਤੁਹਾਡੇ ਨਾਲ ਆ, ਇਹ ਕੋਈ ਗਲਤ ਗੱਲ ਤਾਂ ਨਹੀਂ।
ਉਹ ਤਾਂ ਗੱਲ ਠੀਕ ਆ।
ਕਿਆ ਮਤਲਬ? ਮੈਂ ਤੁਹਾਡੀ ਮੇਰੀ ਗੱਲ ਹੀ ਨਹੀਂ ਸਮਝ ਲੱਗੀ।
ਨਹੀਂ, ਮਾਸੀ ਗਿਫਟ ਤੇ ਪੋਚਾ ਪਾਉਣ ਲੱਗੀ ਵੀ ਆ।
ਗਿਫਟ ਦੀ ਗੱਲ
ਕਿਆ ਵੀ
ਮੈਂ ਕਿਹਾ ਵੀ ਰੀਤ, ਤੂੰ ਪ੍ਰੋਮਿਸ ਕਰ ਲਈ ਵੀ ਵੀਰੇ ਮੈਂ ਤੇਰੇ ਨਾਲ ਸਾਰੀ ਜ਼ਿੰਦਗੀ ਖੜੀ ਆ।
ਕਰਨਾ।
ਉਹ ਤਾਂ ਜ਼ਿੰਦਗੀ, ਸਾਰੀ ਜ਼ਿੰਦਗੀ ਕਰਨਾ ਨੇ ਇਹਦੇ ਨਾਲ ਕੱਢਣਾ।
ਹਾਂ
ਦੋਨੇ ਜਾਣੇ ਬਰਾਬਰ, ਤਿੰਨ ਜਾਣੇ ਖੜਨਗੇ।
ਨਹੀਂ, ਇਹ ਤਾਂ ਇੱਕ ਗਿਫਟਾ ਗੁਫਟਾ ਦਾ ਚਲੋ ਹੈਗਾ, ਚੱਲੀ ਜਾਂਦਾ, ਕੋਈ ਚੱਕਰ ਨਹੀਂ। ਗੱਲ ਤਾਂ ਆਪਸੀ ਪਿਆਰ ਦੀ ਗੱਲ ਕਰਨੀ ਹੈਗੀ।
ਹਾਂਜੀ।
ਕੋਈ ਨਾ ਨਿਆਣੇ, ਮੈਂ ਤੁਹਾਨੂੰ ਗਾਲਾਂ ਕੱਢੂਗੀ, ਮਾਰੂਗੀ, ਪਿੱਟੂਗੀ, ਸਭ ਕੁਝ ਕਰੂਗੀ, ਤੁਹਾਡੇ ਨਾਲ ਖੜੂਗੀ।
ਹਾਂ, ਚੰਗੀ ਲੈਣ ਪੜੇਗਾ ਵੀ ਭਾਈ ਪਾਉਣੀ ਹੋਈ।
ਕੋਈ ਨਾ ਦੀ ਨਹੀਂ, ਕੋਈ ਦੀਦੀ, ਕੋਈ ਨਾ, ਕੋਈ ਨਾ ਦੀਦੀ, ਅਗਲੀ ਵਾਰ ਤੇ ਤੈਨੂੰ ਵੀ ਕੁੱਟੂਗਾ, ਬੋਲੀ ਨਾ ਮੂਹਰੇ ਤੇ।
ਫਿਰ
ਇਹਨੂੰ ਇੱਧਰ ਅਗੂ, ਇੱਧਰ ਹੋ, ਅਗੂ ਇੱਧਰ ਹੋ ਪੁੱਤ,
ਸਾਰਿਆਂ ਨੂੰ ਬਿਠਾਉਂਗੇ, ਸਾਰਿਆਂ ਨੂੰ। ਰੁਕ ਜਾਓ ਪਹਿਲਾਂ ਪਹਿਲਾਂ
ਇੱਥੇ ਬੈਠ ਤੂੰ ਮੇਰੇ ਕੋਲ।
ਚਲੋ ਹੋ ਜੋ ਸੈੱਟ ਜੇ ਹੋ ਗਏ ਆਪਾਂ ਸਾਰੇ ਹੁਣ।
ਲੈ
ਹੁਣ ਭਾਈ ਹੈਪੀ ਬ੍ਰਦਰ ਡੇ ਮਾਰਦਾ ਹੱਕਾ ਆਪਾਂ ਨੂੰ।
ਸਾਰੇ ਨਿਆਣੇ ਨਿਊਣੇ ਦੇ ਹੱਥ ਲਵਾਓ, ਸੁਣਦੇ ਨਹੀਂ ਜੀ।
ਉਹ ਹਟ ਜਾ ਭਾਈ,
ਹੋਲੋ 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 ਹੋਲੋ
ਸਾਰਿਆਂ ਦੇ ਦੇਖੋ, ਛੋਟੇ ਛੋਟੇ ਨਿਆਣੇ ਹੋਏ ਆ।
ਉਹ
ਹੋਲੋ ਹੋਲੋ
ਹਾਂ,
ਚਲੋ ਚਲੋ ਕਰੀਏ ਕਤਲ।
ਹੋ ਜਾ। ਤੂੰ ਪਹਿਲੀ ਕਤਲ ਕਰਨ ਨੂੰ ਫਿਰ ਕਿੱਦਾਂ ਉਹਦੇ ਤੇ ਵੀ ਕਰਨਾ ਕਤਲ ਹੋਏ
ਰੁਕੋ
ਚਲੋ
ਤੇ।
ਚਲੋ ਚਲੋ ਜੀ ਚਲੋ,
ਰੁਕੋ ਰੁਕੋ ਰੁਕੋ, ਉਹਦੇ ਵੀ ਲਵਾਓ ਕੁੜੀ ਦੇ ਹੱਥ।
ਹਾਂ, ਓਏ ਆ ਜਾ ਅੰਦਰ ਵੜ ਜਾ ਪੁੱਤ,
ਆ ਜਾ ਆ ਜਾ ਪੁੱਤ, ਆ ਜਾ ਪੁੱਤ,
ਚਲੋ
ਆ ਜਾ ਆ ਜਾ।
ਇੱਧਰ ਆ ਜਾ ਤੂੰ ਮੇਰੇ ਕੋਲ ਆ ਜਾ।
ਉਧਰ ਜਾ ਵੀ ਚਾਚੂ ਕੋ ਜਾ, ਉਧਰ ਨੂੰ।
ਉੱਪਰ ਚੜ ਜਾ।
ਉਧਰ ਪਰੇ ਨੂੰ, ਪਰੇ ਨੂੰ, ਪਰੇ ਨੂੰ।
ਆ ਸੋ ਨੂੰ ਚੱਕ।
ਨਾ ਮਨ ਕੀਰਤ ਨੇ ਵੀ ਤਾਂ ਬ੍ਰਦਰ ਦਾ।
ਮਨ ਕੀ ਦਾ ਭਾਜੀ, ਤੁਸੀਂ ਹੱਥ ਫੜ ਲਓ।
ਉਹ ਚੱਲ ਕੋਈ ਉਹ ਕੋਈ ਨੀ ਯਾਰ।
ਕੋਈ ਨਾ,
ਉਹ ਕਿੱਥੇ ਫੜੂਗਾ, ਨਿਆਣੇ ਆ ਉਹ ਜੈਸਮੀਨ, ਨਿਆਣੇ ਆ।
ਮੈਂ ਕਿਹੜੇ ਕਿਹਾ ਉਹਨੂੰ ਗੋਦੀ ਚ ਲੈ ਲਓ।
ਇਹਨਾਂ ਉਹੀ ਵਿਚਾਰੇ ਨੂੰ ਮਝੋ ਦੇਣਾ ਛੋਟੇ ਜਿਹੇ ਨੂੰ।
ਚਲੋ
ਚਲੋ ਵੀ ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ ਸੁੱਖ ਰੱਖੀ।
Happy brother day.
ਦੇ
Happy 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 ਰਹੋ, ਖੁਸ਼ ਰਹੋ, ਜ਼ਿੰਦਗੀ ਦੇ ਵਿੱਚ ਆਨੰਦ ਲਓ ਬਸ।
ਪਾਪਾ ਦਾ ਫੋਨ ਹੈ ਉਹਦੇ। ਪਾਪਾ ਕੀ ਕਰਦਾ? ਉਹਦੇ ਪਾਪਾ ਕੀ ਕਰਦਾ?
ਇੱਥੇ ਤਾਂ ਕੁਝ ਨਹੀਂ ਲੈ ਕੇ ਜਾਣਾ।
ਚਲੋ ਜੀ
ਕਰਨਾ ਕਰਨਾ ਕੀ ਕਰਨਾ ਕੀ?
ਸ਼ੁਭ ਵੇਟ
ਚੱਕ ਲੈਣ ਦੇ।
ਚਲੋ,
ਸੁਣਦੇ ਨਹੀਂ, ਤੁਸੀਂ ਪਾ ਦਿਓ ਮੜਾ ਜਾ।
ਆ ਜਾ ਹੈਗਾ।
ਕੋਈ ਨਾ, ਚੱਕ ਲੈਂਦੇ ਨਿਆਣੇ, ਲੈ ਲਾ, ਲੈ ਲਾ, ਲੈ ਲਾ।
ਲੈ ਲਾ, ਲੈ ਕਿਆ ਲੈਣਾ, ਲੈ ਲੈ, ਲੈ ਲੈ ਲੈ।
ਆ ਲੈ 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 ਲੈ।
ਚੱਲ
ਹਾਂ
ਚਲੋ ਜੀ,
ਮੂੰਹ ਮਿੱਠਾ ਕਰ।
ਨਿਆਣੇ ਖੁਸ਼ ਦਾ ਸਾਰੇ ਖੁਸ਼।
ਕਰਾਓ ਜੀ, ਕਰੋ ਇੱਕ ਕਰਾਓ ਮੂੰਹ ਮਿੱਠਾ ਪਹਿਲਾਂ ਭਾਈ ਭਾਈ ਸਾਰੇ ਜਣੇ।
ਲਓ ਜੀ, ਲਓ ਲਓ ਲੈ
ਹਾਂ,
ਜੀਜਾ ਸਾਲਾ, ਜੀਜਾ ਸਾਲਾ।
ਵੀ ਜਾਨਾ। ਅੱਜ ਮੁੰਡੇ ਨੇ ਪੱਗ ਦੀ ਤਾਂ ਬਹਿ ਜਾ ਬਹਿ ਜਾ ਹੀ ਕਰਾਈ ਪਈ ਆ ਭਾਈ।
ਆਏ ਹਾਏ, thank you ਵੀ ਕਹਿਣਾ ਹੁੰਦਾ ਕਾਫੀ।
Thank you.
ਇਹਦਾ ਗਿਫਟ ਜਿਹੜਾ ਨੂਰ ਵਾਸਤੇ ਹੈ ਨਾ, ਸੌਰੀ, ਇਹਦੇ ਵਾਸਤੇ, ਕੁੜੀ ਵਾਸਤੇ, ਸੁਭਰੀਤ ਵਾਸਤੇ ਆ ਟੀ-ਸ਼ਰਟ ਨਵੀਂ ਪਾ ਕੇ ਆਇਆ ਅੱਜ,
ਹਾਂ ਬਾਈ,
ਹੋਰ
ਨਿਊ ਬ੍ਰਾਂਡ, ਅੱਜ ਫਸਟ ਡੇ ਪਾਈ ਆ, ਇਹਦਾ ਗਿਫਟ ਹੈ।
ਸ਼ੋਭਾ ਮੈਨੂੰ ਖਿਲਾ, ਹਾਂ ਖਿਲਾ ਦੇ ਹੁਣ।
हाँ, मैं वो ਸੱਚਾ ਭੁੱਲ ਗਈ ਥੀ ਵੀ ਅਸੀਂ ਗਿਫਟ ਲੈ ਕੇ ਆਏ ਥੇ ਮਾਮਾ ਜੀ।
ਕਿਆ ਬਾਤ ਹੈ।
ਚੱਲ ਹੁਣ ਘੁਮਾ ਦੇ ਗੱਲ।
ਖਾਓ ਪੀਓ ਕਰੋ ਆਨੰਦ।
ਸਾਰਾ ਖਾਣਾ
ਖਾ ਲਾ।
ਇਹ ਵੀਡੀਓ 'ਚ ਸੰਗਦੀ ਹੈ, ਬਾਅਦ ਚ ਖਾਊਗੀ।
ਡੈਡੀ, ਹੈਪੀ ਬਰਥਡੇ ਚੱਕ ਲਈ।
ਖਾਣਾ ਤਾਂ ਹੈ ਨਹੀਂ।
ਹਾਂ, ਚੱਕ ਲੋ, ਚੱਕ ਲੋ, ਜਿਹੜਾ ਨਿਬੇੜ ਦੋ ਕੰਮ ਛੇਤੀ।
ਕਰੋ ਸਿੱਧਾ ਅਟੈਕ ਕੇਕ ਤੇ।
ਅਟੈਕਿੰਗ ਪੋਜੀਸ਼ਨ ਪਰ ਆਓ।
ਚਲੋ ਭਾਈ, ਚੱਕ ਦੋ ਕੰਮ।
ਦੇਖੋ, ਆਹ ਮੇਰੇ ਵੱਲੋਂ ਆ ਭਾਜੀ ਨੂੰ।
ਮੈਨੂੰ ਤਾਂ ਲੱਗਾ ਰਵਿੰਦਰ ਨੂੰ ਫੜਾਉਣ, ਮੈਨੂੰ ਤਾਂ ਲੱਗਾ ਰਵਿੰਦਰ ਨੂੰ ਫੜਾਉਣ ਲੱਗੀ ਹੈ।
ਕਰਨ ਨੂੰ ਫੜਾ ਦੇ।
ਚੱਕ ਵੀ।
ਲੋ ਵੀਰ ਜੀ ਸਾਰਾ ਚੱਕ।
ਮੇਰੇ ਵਾਲਾ ਤਾਂ ਲਿਆਈ ਨਹੀਂ।
ਹੱਥ 'ਚ ਫੜਾ ਦੇ।
ਕੱਢ ਕੇ ਤਾਂ ਦੇ ਮੈਨੂੰ।
ਲੈ ਮੈਂ
ਬਸ ਆਏ ਫੜਾ ਦੋ, ਮਸ਼ਹੂਰੀ ਕਰਨੀ। ਅੰਕਲ ਕਹਿੰਦਾ ਮੇਰੀ ਫੋਟੋ ਕੋਈ।
ਉਹ ਕੋਈ ਨਹੀਂ, ਉਹੀ ਬੋਲਦੇ ਖਾਸਾ।
ਆ ਲਓ ਭਾਈ, ਹੈਪੀ ਬ੍ਰਦਰਸ ਡੇ।
ਲਿਆਓ ਜੀ, ਧੰਨਵਾਦ।
ਇਹਦੀ ਵਸੂਲੀ ਵੀ ਕਰਨੀ ਆ।
ਖੋਲ ਕੇ ਤਾਂ ਦੇਖ ਲਓ ਹੁਣ ਕਿਆ ਹੈ।
ਲਓ।
ਇਹ ਹੈਗਾ Komal photo framing, CD market, Ropar. ਬਹੁਤ ਵਧੀਆ ਬੰਦੇ ਆ, ਬਹੁਤ ਵਾਜਬ ਰੇਟ ਤੇ ਆਪਣੀਆਂ ਫੋਟੋਆਂ ਤਿਆਰ ਕਰਦੇ। ਕੋਈ ਗਿਫਟ ਲੈਣਾ ਹੈ ਤਾਂ ਇਹਨਾਂ ਤੱਕ ਪਹੁੰਚ ਜ਼ਰੂਰ ਕਰਕੇ ਦੇਖੋ। ਬਾਕੀ ਦੇ ਦੁਕਾਨਾਂ ਪਰ ਵੀ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਤੇ ਇਹਨਾਂ ਕੋਲ ਵੀ ਵਿਜ਼ਿਟ ਕਰਕੇ ਦੇਖੋ, ਤੁਹਾਨੂੰ ਲੱਗ ਜੂਗਾ ਪਤਾ ਵੀ ਕਿਆ ਚੀਜ਼ ਹੈ, ਕਿਆ ਨਹੀਂ।
ਕਹਿੰਦੀ ਮੈਨੂੰ ਤੇਰਾ ਪਿਆ ਲਵਾਈ।
ਇੱਕ ਨੰਬਰ ਚੀਜ਼ ਬਣਾ ਜਿਹੋ ਜਿਹੀ ਬੰਦੇ ਨੇ ਕਹਿਤੀ, ਉਹੋ ਜਿਹੀ ਚੀਜ਼ ਤਿਆਰ ਕਰ ਦਿੰਦਾ।
ਹਾਂ। ਨਹੀਂ, ਉਹ ਪਤਾ ਇੱਕ ਉਹ ਵੀ ਚੱਕਰ ਹੈਗਾ ਵੀ ਚਲੋ।
ਉਹ ਗਿਫਟ ਦਾ ਪੁੱਠਾ ਹੋ ਗਿਆ।
ਅਰੇ ਕੋਈ ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇਹ ਕੋਈ ਗੱਲ ਨਹੀਂ ਹੈਗੀ। ਖੋਲੋ ਤੁਸੀਂ, ਖੋਲੋ।
ਕੋਈ ਨਹੀਂ, ਜਿਹਦੇ ਆ ਗਿਆ ਪਾ ਲਿਓ, ਇੱਥੇ ਕਿਆ ਚੱਕਰ ਆ?
ਡੱਬਾ ਹੀ ਕਹਿੰਦੇ ਮਾੜਾ ਮੋਟਾ ਇਹਦੇ।
ਸਾਡਾ
ਆ ਗਿਫਟ ਭਾਜੀ ਦਾ ਸੀਗਾ।
ਉਹ ਕੋਈ ਚੱਕਰ ਨਹੀਂ, ਮੈਂ ਤਾਂ ਕਿ ਸਾਡਾ ਕੰਮ ਬਣਿਆ ਵਾ।
ਬਾਹਰ ਜੱਟਾਂ ਕੋਲ ਚਿੱਟੀਆਂ ਟੀ-ਸ਼ਰਟਾਂ ਚੱਲਦੀਆਂ ਨਹੀਂ, ਲੈਣ ਲੱਗੇ ਦੇਖ ਲਈਦਾ।
ਨਾ, ਇਹ ਭਾਜੀ ਨੂੰ ਬਾਹਰ ਅੰਦਰ ਵਾਸਤੇ ਲਿਆ ਕੇ ਦਿੱਤੀ ਆ।
ਭਾਜੀ, ਤੁਸੀਂ ਮੇਰੀ ਵਾਲੀ ਦੇਖਿਓ।
ਦੁੱਧ ਦੇ ਪਾਣ ਨੂੰ ਨਹੀਂ ਲਿਆ ਕੇ ਦਿੱਤੀ।
ਇਹ ਕਹਿੰਦਾ ਮੈਂ ਦੇਖਣੀ ਆ। ਭਾਜੀ ਨੇ ਟਰੈਕਟਰ ਪਰ ਪਾ ਕੇ ਜਾਣਾ ਜਦ ਦੇਖਿਓ।
ਟਰੈਕਟਰ ਵਾਲੀ ਲਿਆਉਂਦੇ, ਗੱਡੀ ਵਾਲੀ ਨਹੀਂ ਲਿਆਉਂਦੀਆਂ।
ਜ਼ਿਆਦਾਤਰ ਟਰੈਕਟਰ ਪਰ ਹੀ ਜਾਂਦੇ ਆ, ਕਿਆ ਕਰਾਂ। ਰੀਤ।
ਇਹਦੇ ਨਾਲ ਦੀ ਤਾਂ ਮੇਰੇ ਕੋਲ ਹੈਗੀ ਆ।
ਹਾਂ।
ਫਿਰ ਦੋਵਾਂ ਭਰਾਵਾਂ ਨੂੰ ਸੇਮ ਸੇਮ।
ਤੁਹਾਨੂੰ ਆ ਲੈ ਕੇ ਆਂਦੀ ਆ।
ਹਾਂ।
ਫੜਾਓ ਭਾਜੀ ਨੂੰ।
ਲੈ ਬਾਈ।
ਤੁਸੀਂ ਆ ਫੜੋ।
ਜਸਟ ਫॉर ਮੀ।
ਫਟਾ ਫਟਾ ਹੋ ਗਿਆ।
ਸੋਹਣੀ ਆ ਲਾਪਰੀ ਵਾਲੀ ਵੀ ਜਸਮੀਨ ਵਾਲੀ।
ਮੇਰਾ ਇਹ।
ਸੋਹਣੀ ਹੈ ਨਾ ਭਾਜੀ?
ਸ਼ੁਭ ਦਾ ਸਪੀਕਰ।
ਖਾਓ ਪੀਓ ਕਰੋ ਆਨੰਦ ਯਾਰ, ਤੁਸੀਂ ਕਾਹਨੂੰ ਆਨੰਦ ਗਵਾਚੀ ਜਾਂਦੇ ਆ? ਐ
ਘਰ ਦਾ ਤਾਂ ਦੇਖ ਲਓ ਗਿਫਟ
ਖੋਲ ਕੇ ਦਿਖਾ।
ਉਹ ਕਰਨਾ ਵੀ ਦੇਖ ਲਓ ਭਾਈ, ਹਾਂ ਲੈ।
ਲਓ ਜੀ, ਕਰਨ ਦੇ ਕੈਪਰੀ ਆ ਗਈ, ਨਾਲੇ ਆ ਗਈ ਟੀ-ਸ਼ਰਟ। ਮੈਨੂੰ ਤਾਂ ਲੱਗਦਾ ਅਰੇ ਕੈਪਰੀ ਵੀ ਆਉਂਦੀ।
ਮੈਨੂੰ ਲੱਗਦਾ
ਇਹ ਕਿੰਨੇ
ਸੁੱਪੂ ਦੀ ਲਗਾਈ।
ਟੀ ਸ਼ਰਟ ਤਾਂ ਆ ਜਣੀ।
ਨਹੀਂ ਆਉਣੀ ਅੱਜ ਨਹੀਂ ਇਹਦੇ।
ਨਾ ਫਿਰ ਇਹਨੇ ਨੰਬਰ ਜਿੱਦਾਂ ਦੱਸ।
ਕੋਈ ਨਾ, ਆਪਣੇ ਬੰਦੇ ਚੇਂਜ ਕਰਾ।
ਉਹ ਤਾਂ ਕਰ ਲੂੰਗੇ।
ਉਹ ਕਰ ਲੈਣਗੇ।
ਨਹੀਂ, ਫਿਰ ਇਹ ਤਾਂ ਜਿੱਦਾਂ ਨੰਬਰ ਦੱਸਦੇ ਆ ਉਸ ਦੇ ਅਕੋਰਡਿੰਗ ਰੱਖੀ।
ਆ ਤੇ ਸੁੱਪੂ ਦੀ ਆਲਰੇਡੀ ਸੁੱਪੂ ਦੀ ਆ।
ਚੱਲ ਕੋਈ ਆ ਗਿਆ।
ਕੋਈ ਨਾ, ਚੇਂਜ।
ਉਹ ਚੱਲ ਕੋਈ।
ਹੁਣ ਤੇਰਾ ਭਰਾ
ਮਾਸੀ, ਮਾਸੀ ਰੁਕ ਜਾ, ਭੈਣ ਭਾਈਆਂ ਦਾ ਕੁਝ ਵੰਡਿਆ ਏ? ਭੈਣ ਪਾ ਲੂਗੀ।
ਨਹੀਂ।
ਭੈਣ ਦੇ
ਅਰੇ ਤਾਂ ਕੰਪਨੀ ਚ ਸਾਰੀ ਹੋ ਜਾਣੀ।
ਥੋੜੀ ਜਿਹੀ ਬੜੀ ਆ।
ਭੈਣ ਤਾਂ 22 ਨੰਬਰ ਤੇ ਖੜੀ ਆ, ਹੋਰ ਸੁੱਕੀ ਜਾਂਦੀ ਆ।
ਆਮ ਆਰਾਮ ਹੈ, ਉਹਨੂੰ ਵਾਧੀ ਫੁੱਲਦੀ ਘੱਟ ਆ ਨਾ ਜੀ।
ਨਹੀਂ, ਸੁੱਕੀ ਜਾਂਦੀ ਆ ਬਾਈ।
ਬੂਆ ਪਰ ਹੈ ਨਾ, ਬੂਆ ਪਰ।
ਕੁਛ ਥੋੜਾ ਜਿਹਾ ਹੁਣ ਜਿਹੜਾ ਬੈਗ ਪੈ ਗਿਆ ਨਾ ਸਕੂਲ ਦਾ, ਉਹਦੇ ਕਰਕੇ ਜ਼ਿਆਦਾ ਉਹਦਾ ਵੀ ਫਰਕ ਪੈਂਦਾ।
ਉਹਦੇ ਕਰਕੇ ਵੀ ਫਰਕ
ਕਿੱਥੇ ਦਾ ਨਿਆਣੇ ਨੇ ਆਏ।
8 ਘੰਟੇ ਕਿਤੇ ਖੇਲੀ ਵੀ ਜਾਣਾ, ਘਰ ਸੌ ਕੋਲ ਸਮਾਨ ਖਾਣਾ, ਕਿੱਥੇ 8 ਘੰਟੇ ਉੱਥੇ ਬੰਦੇ ਸੀ।
ਹਾਂ ਜੀ ਹਾਂ।
ਸਾਰੇ ਕਿਤੇ ਜੇ ਪੁੱਛ ਕੇ ਜਵਾਕਾਂ ਨੇ ਕਰਨੀ।
ਇਹ ਵੀ ਗੱਲ ਹੈ।
ਫਰਕ ਤਾਂ ਪੈਂਦਾ ਗਰੁੱਪ ਚ।
ਬਿਲਕੁਲ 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 ਬਿਲਕੁਲ।
ਹੁਣ ਮੱਖੀਆਂ ਨੇ ਖਾਣਾ ਕਿ ਆਪਾਂ ਨੇ ਖਾਣਾ?
ਲਿਆਓ ਭਾਈ ਕੇਕ ਪਾ ਕੇ ਫਿਰ।
ਹੋਰ ਕਿਆ।
ਪਹਿਲੇ ਤੁਹਾਨੂੰ ਦੱਸੋ, ਸਰਪ੍ਰਾਈਜ਼ ਵਧੀਆ ਲੱਗਿਆ ਭਾਜੀ? ਵਧੀਆ ਲੱਗਿਆ?
ਬਹੁਤ ਵਧੀਆ ਲੱਗਿਆ।
ਬਹੁਤ ਵਧੀਆ, ਬਹੁਤ।
ਉਹਨਾਂ ਨੂੰ ਇੱਕ ਇੱਕ ਟੀ-ਸ਼ਰਟ ਮਿਲ ਗਈ, ਉਹਨਾਂ ਨੂੰ ਤਾਂ ਵਧੀਆ ਲੱਗਣਾ।
ਉਹ ਕੇਕ ਪਾ ਲਿਆ, ਹੋ ਜਾਂਦੀ।
ਖਾ ਲੈ, ਆਏ ਨਹੀਂ।
ਚਲੋ ਬਈ।
ਤੂੰ ਵੀ ਮੇਰਾ ਪੁੱਤ, ਤੂੰ ਵੀ।
ਚਲੋ ਜੀ, ਫਿਰ ਹੁਣ ਰੱਖ ਲਈਏ ਮਾੜਾ ਜਿਹਾ ਫਿਰ।
ਆ ਨਹੀਂ ਖਾ, ਖਾ ਪੁੱਤ ਖਾ। ਪਾਪਾ ਜੀ, ਤੁਸੀਂ ਕਿੱਥੇ ਗਏ ਵੇ ਤੇ?
ਮੈਂ ਤਾਂ ਰੋਪੜ ਗਿਆ ਵਾ।
ਸੈਰ ਕਰਕੇ ਆਇਆ, ਸਾਈਕਲ ਚਲਾ ਕੇ ਆਇਆ, ਆਪਣਾ ਸਰੀਰ
ਚਲਾ ਕੇ ਆਏ, ਚਾਹ ਪੀ ਕੇ ਆਏ।
ਚਾਹ ਪੀ ਕੇ, ਉਹ ਚਾਹ ਨਹੀਂ ਮਿਲਦੀ।
ਚਾਹ ਪੀਣੀ।
ਪਾਪਾ ਜੀ ਨੂੰ ਰੋਪੜ ਦੀ ਚਾਹ ਸਵਾਦ ਲੱਗਦੀ ਆ।
ਪੀਣੀ ਪੀਣੀ ਦੋਸਤ ਦੀ।
ਅੱਛਾ, ਦੋਸਤ ਕੋਲ, ਫਰੈਂਡ ਕੋਲ ਜਾ ਗਿਆ।
ਮਿਲਣਾ ਜ਼ਰੂਰੀ ਆ।
ਉੱਥੇ ਤੇ ਚਾਹ ਪੀਣੀ ਆ।
ਹਾਂ, ਨਾ ਨਾ, ਚਾਹੀਦਾ ਵੀ ਆ।
ਕਿਹੜੀ ਫਰੈਂਡ ਕੋਲ ਜਾ ਕੇ?
ਫਰੈਂਡ ਉਹ ਨਹੀਂ ਸਦਾ।
ਦੋਸਤ, ਫਰੈਂਡ ਹੋਟਲ ਵਾਲਾ।
ਹੋਟਲ ਵਾਲਾ ਫਰੈਂਡ ਆ ਪਾਪਾ ਜੀ ਦਾ।
ਫਰੈਂਡ।
ਇੰਗਲਿਸ਼ ਚ ਫਰੈਂਡ ਕਹਿ ਦਿੰਦੇ ਆ, ਪੰਜਾਬੀ ਚ ਦੋਸਤ ਕਹਿ ਦਿੰਦੇ ਆ।
ਮਿੱਤਰ, ਮੇਰਾ ਪਿਆਰਾ ਮਿੱਤਰ ਹੋਟਲ ਵਾਲਾ।
ਹਾਂ ਜੀ ਹਾਂ।
ਚਲੋ ਚੱਲੀਏ ਜੀ ਫਿਰ ਆਪਾਂ।
ਜਾਣ ਚ ਭਲਾਈ ਹੈ ਜੀ।
ਰਹਿ
ਮੈਂ ਪਹਿਲਾਂ ਲੈ ਕੇ ਜਾਇਓ।
ਰਹਿ ਜਾਓ ਅੱਜ।
ਸਾਥ ਵਾਲੀ ਭੈਣ ਜੀ।
ਹੁਣ ਲੱਗ ਗਿਆ ਹੁਣ ਸੁੱਖੋ ਭੈਣ ਜੀ ਦੇ ਮਗਰ ਤੇ।
ਲੈ।
ਹਾਂ।
ਮੰਮੀ ਨੂੰ ਵੀ।
ਕਹਿੰਦੀ ਮੇਰਾ ਜੀ ਨਹੀਂ ਲੱਗਦਾ ਪਿਆ ਮਗਰ।
ਭਾਈ ਹੋ ਜਾਂਦਾ।
ਰੀਤ।
ਟੱਬਰ ਗਏ ਨੇ ਸਭ ਕੁਛ।
ਸਹੀ ਗੱਲ ਆ, ਇਹ ਤਾਂ ਗੱਲ ਹੈਗੀ। ਚਲੋ ਫਿਰ, ਚਲੋ ਚਲੋ।
ਠੀਕ ਹੈ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ, ਫੇਰ ਕਿਹੜਾ ਮਾਰੇ।
ਹਾਂ।
ਭੈਣ ਜੀ ਲਾਇਓ।
ਕੋਈ ਨਾ, ਜ਼ਰੂਰ।
ਭੈਣ ਜੀ ਨੂੰ ਤਾਂ ਪਤਾ ਨਹੀਂ ਕਿੱਕੜਾ ਲਾਉਣਾ ਪੈਣਾ।
ਮੰਮੀ, ਤੁਸੀਂ ਜਵਾਨ ਹੋ ਗਏ, ਅਸੀਂ ਬੁੜੀਆਂ ਹੋ ਗਈਆਂ, ਮੈਂ ਤੇ ਦੀਦੀ।
ਆਹੋ, ਇਹ ਬੈਠੇ ਹੀ ਮਿਲਦੀਆਂ ਨੇ ਲੈ।
ਇਹ ਅੱਜ ਕੱਲ ਨਾ ਜਿਹੜੀ ਨਵੀਂ ਨਵੀਂ ਜਨਰੇਸ਼ਨ ਆ, ਪੂਰੀ ਹੋਣ ਲੱਗ ਗਈ।
ਹੋਰ ਹੋਰ।
ਬੁੜਿਆਂ 'ਚ ਜਾਨ ਜ਼ਿਆਦਾ।
ਹੋਰ।
ਉਹਨਾਂ ਨੇ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ।
ਇਹ ਤਾਂ ਵੇਲੇ ਭੁਲੇਖੇ ਆ, ਖੜਾਕਾ ਤੇ ਜਿਹਨੇ ਖਾਣੀਆਂ ਖਾਣੀਆਂ ਖਾ ਲੈਂਦੀਆਂ, ਸਾਡੇ ਵਕਤ ਇੰਨੀ ਖਾਈ ਨਹੀਂ ਹੋਈ।
ਉਹ ਕਹਿਣ ਨੂੰ ਆ ਖਰਾਕਾਂ ਸਮੇਂ ਜ਼ਿਆਦਾਤਰ ਲੰਮ ਸਮੇਂ ਚੱਲਦੇ ਨੇ।
ਹਾਂਜੀ,
ਖਰਾਕਾਂ ਵੀ ਜਿਹੜੇ ਖਰਾਕਾਂ ਕਿਹੜੀ ਦੇ ਜ਼ਿਆਦਾ ਤਾਂ ਵੀ ਹਾਂ ਮਿੱਸੀਆਂ ਰੋਟੀਆਂ ਖਾ ਲਈਆਂ ਜੀ, ਅਚਾਰ ਨਾਲ ਸੁੱਕੀ ਰੋਟੀ ਖਾ ਲਈ ਜੀ।
ਹਾਂਜੀ, ਹਾਂ। ਉਹ ਅਸਲ ਵਿੱਚ ਨਾ
ਇੱਧਰ ਲੱਖ ਰੁਪਏ ਦੀ ਗੱਲ ਗਈ ਹੈ, ਕਹਿੰਦੇ ਖਰਾਕਾਂ ਖਾਣ ਲਈ ਤੇ ਟੱਬਰ ਪਾਲਣੇ ਤੇ, ਟੱਬਰ ਪਾਲਣੇ ਤੇ ਸਾਸੇ ਹੋਏ ਨੇ।
ਸਹੀ ਗੱਲ ਹੈ।
ਹੋਰ ਰੁਕ ਜਾ, ਬੋਲੀ ਵਾਲਾ ਦੁੱਧ ਲੈ ਜਿਓ।
ਉਹ ਪਹਿਲਾਂ ਦੇ ਦਿਓ ਮੈਨੂੰ ਫਿਰ ਤਾਂ ਜ਼ਿਆਦਾ ਸਭ ਤੋਂ ਪਹਿਲਾਂ ਦੇ ਦਿਓ।
ਸਵੇਰ ਦਾ ਪਿਆ ਨਾ।
ਸਵੇਰੇ ਵਾਲਾ ਹੈਗਾ।
ਔਰ ਛੋਟੇ ਜਿਹੇ ਡੋਂਗੇ ਚ ਕੱਢ ਕੇ ਫ੍ਰਿਜ 'ਚ ਰੱਖ ਦੋ।
ਚੱਲ ਫਿਰ ਲਿਆ ਪਾ ਕੇ।
ਹੁਣ ਚੋਲੋ।
ਮੈਂ ਹੁਣ ਤਾਜ਼ਾ ਦੋ ਯਾਰ, ਬਸ ਹੀ ਦੇਣਾ ਮੈਨੂੰ ਹੁਣ ਤੁਸੀਂ। 5 ਮਿੰਟ ਬਹਿ ਜਾ, ਮੈਂ 5 ਮਿੰਟ ਬਹਿ ਜੂਗਾ ਮੈਂ।
ਨਾ ਨਾ, ਬਹਿ ਜਾ ਬਹਿ ਜਾ ਬਹਿ ਜਾ 5 ਮਿੰਟ, ਮੈਂ ਚੋਦ ਦਿੰਦਾ ਜੀ, 2 ਮਿੰਟ ਲੱਗਣੇ।
ਸਾਡਾ ਮੁੰਡਾ ਜਿਹੜਾ ਜਵਾਈ ਉਹ ਮਿੰਟ 'ਚ ਧਾਰ ਚੋਦਾ।
ਲਾਹੌਰ ਹੋਰ ਜੀ।
ਹੋਰ ਵੈਸੇ ਆਪਾਂ ਕਟਰੂ ਵੀ ਨੀ ਦੇਖਿਆ।
ਮੈਂ ਤਾਂ ਦੇਖਿਆ ਆ।
ਤੁਸੀਂ ਦੇਖ ਲਓ।
ਕਟਰੂ ਦਾ ਕਟਰੂਆਂ ਵਰਗਾ ਹੀ ਹੁੰਦਾ।
ਮੈਂ ਮੈਸਾਂ ਲੈਣੀਆਂ ਦੇਖ ਲਈਆਂ।
ਨਾ ਉਹ ਵੀ ਦੇਖਿਆ।
ਮੈਂ ਨਹੀਂ ਦੇਖਿਆ ਹੈਗੀ।
ਉਹਦਾ ਦੇਖ ਲਈ।
ਮੈਂ ਵੀ ਮੈਸ ਵਰਗੀ ਉਹ ਆ, ਮੈਂ ਵੀਡੀਓ ਤੇ ਦੇਖ ਲਈ ਸੀ।
ਆਜੋ ਦੇਖ ਆਈਏ।
ਇਹ ਗੱਲ ਕਿਤੇ ਹੋਰ ਪਾਸੇ ਨੂੰ ਨਾ ਲੈ ਜਿਓ।
ਨਾ ਨਾ, ਇਹ ਪੰਜਾਬੀ ਆ, ਪੰਜਾਬੀ ਵਾਲਾ ਜਿੱਧਰ ਮਰਜ਼ੀ ਲਾ ਲਓ ਤੁਸੀਂ ਇਹਨੂੰ।
ਹਾਂ ਹਾਂ ਵੀ ਬਿੱਟੂ ਕਾਇਮ ਆ?
हाँ जी, ठीक है जी।
ਚਲ ਠੀਕ ਹੈ ਚਾਹੀਦਾ।
मैं ये कट्टी सुआ है।
ਹਾਂ।
कल सुना।
ਛੋਟਾ ਦਾ।
ਆ ਆਇਆ ਜੀ ਛੋਟਾ।
हाँ।
ਆਹੀ ਮੈਸ ਦਾ।
ਹਾਂਜੀ ਹਾਂ ਹਾਂ।
ਬਲੈਕ ਕਲਰ ਕਿੰਨਾ ਸੋਹਣਾ ਲੱਗਦਾ।
कल खून 3 बजे सुबह, 3 बजे।
ਪੰਜ ਕਲਿਆਣਾ ਹੈ।
ਹੂੰ।
ਪੰਜ ਕਲਿਆਣੀ ਆ।
ਨਹੀਂ ਨਹੀਂ, ਇਹਦਾ ਦੂਈਓ ਹੈ ਜੀ, ਆ ਪੂੰਛੇ ਆ ਜੀ ਬਸ ਇਹਦੀ ਚਿੱਟੀ, ਬਾਕੀ ਬਾਕੀ ਦਾ ਸਾਰੀ ਕਾਲੀ ਹੋ ਆ ਜੀ।
ਪੂੰਛ ਚਿੱਟੀ ਆ ਬਾਕੀ।
ਮਾਂ ਪਰੇ ਆ ਜੀ ਜਮੀ, ਮਾਂ ਦੀ ਵੀ ਬਸ ਪੂੰਛ ਚਿੱਟੀ ਆ, ਬਾਕੀ ਸਾਰੀ ਕਾਲੀ ਆ।
ਹਾਂ। ਚੱਲ ਵਧੀਆ।
ਹਾਂਜੀ।
ਜਿਹੜੀ ਤੁਹਾਡੀ ਮੈਂਸ ਬਿਮਾਰ ਹੋਈ ਤੇ ਉਹ ਠੀਕ ਆ?
ਹਾਂਜੀ ਹਾਂਜੀ, ਹੁਣ ਤਾਂ ਠੀਕ ਆ ਮਾਂ ਜੀ, ਉਹ ਅੱਗੇ ਖੜੀਆਂ ਜੀ ਉਹ।
ਅੱਛਾ ਅੱਛਾ।
ਜੇ ਇੱਥੇ ਪੂੰਛਾ ਪਾਂਛਾ ਖਾਣੀ ਤਾਂ ਜਾਇਆ ਜਾ।
ਲੈ ਮੈਂ ਤਾਂ ਐਂ ਕਹਿੰਦੀ ਵੀ ਜਿਵੇਂ ਮੈਂ ਡੰਗਰਾਂ 'ਚ ਰਹਿੰਦੀ ਹਾਂ।
ਹਾਂ, ਇਹ ਵੀ ਗੱਲ ਠੀਕ ਆ ਜੀ।
ਉਹ ਡਰਦਾ ਬੰਦਾ ਉਹ ਹੁੰਦਾ ਜਿਹਨੇ ਡੰਗਰਾਂ 'ਚ ਕਦੇ ਕਦੇ ਜਾਣਾ, ਗਿਆ ਹੀ ਨਹੀਂ ਬੰਦਾ।
ਮੈਂ ਤਾਂ ਡਰਦਾ।
ਆਪਣੀ ਬੈੜੀ ਪਤਾ।
ਮੈਂ ਤਾਂ ਉੱਪਰੇ ਡੰਗਰ ਤੇ ਡਰਦਾ, ਉਹਨੇ ਕਦ ਸਿੰਗ ਮਾਰ ਦੇਣਾ, ਕਦ ਲੱਤ ਮਾਰ ਦੇਣੀ, ਕੁਝ ਨਹੀਂ ਪਤਾ।
ਜਿਹੜੀ ਆਪਣੀ ਸਾਡੀ ਬੈੜੀ 'ਚ ਆਉਂਦੇ ਆ, ਉਹ ਜਿੰਨੀ ਵੀ ਧਾਰ ਮਾਰੇ ਉਨੀ ਵਾਰ ਪੂਛ ਮਾਰਦੀ ਆ।
ਹਾਂ।